ਪਿਛਲੇ ਦਿਨੀ Time magazine ਦੇ ਕਵਰ ਪੇਜ ਤੋਂ ਲੈ ਕੇ ਨਿਊਜ਼, ਟੀਵੀ ਤੇ ਮੀਡੀਆ 'ਚ ਇਹ ਗੱਲ ਬਹੁਤ ਚਰਚਾ 'ਚ ਰਹੀ ਕਿ dire wolf, ਜੋ ਕਿ ਲਗਭਗ 12,500 ਸਾਲ ਪਹਿਲਾਂ ਵਿਲੁਪਤ ਹੋ ਗਿਆ ਸੀ, ਨੂੰ ਟੈਕਸਸ ਦੀ ਬਾਇਓਟੈਕ ਕੰਪਨੀ ਕੋਲੋਸਲ ਬਾਇਓਸਾਇੰਸਿਜ਼ ਨੇ ਮੁੜ ਜੀਵਤ ਕਰ ਦਿੱਤਾ ਹੈ। Time magazine ਨੇ ਐਕਸਟਿੰਕਟ ਸ਼ਬਦ ਤੇ Red line ਲਾ ਕੇ ਹੇਠਾਂ Remus ਨਾਂ ਦੇ ਬਘਿਆੜ ਦੀ ਫੋਟੋ ਲਾ ਕੇ ਦੱਸਿਆ ਕਿ ਇਹ dire wolf ਹੈ, ਜੋ ਕਿ 10,000 ਸਾਲਾਂ ਤੋਂ ਬਾਅਦ ਸਾਡੇ ਕੋਲ ਪਹਿਲੀ ਵਾਰ ਮੌਜੂਦ ਹੈ। ਇਸ ਪ੍ਰੋਜੈਕਟ ਤਹਿਤ ਕੋਲੋਸਲ ਕੰਪਨੀ ਨੇ ਤਿੰਨ dire wolf ਦੇ ਬੱਚੇ ਪੈਦਾ ਕੀਤੇ, ਜਿਨ੍ਹਾਂ ਦੇ ਨਾਂ ਹਨ Remus, Romulus ਅਤੇ ਖਾਲੀਸੀ। ਹੁਣ ਇੱਥੇ ਇਹ ਗੱਲ ਬਹੁਤ ਇੰਟਰਸਟਿੰਗ ਹੈ ਕਿ Remus ਅਤੇ Romulus ਦੇ ਨਾਮ ਰੋਮਨ ਮਿਥਿਹਾਸ ਦੇ ਦੋ ਭਰਾਵਾਂ ਦੇ ਨਾਂ ਤੇ ਰੱਖੇ ਗਏ ਹਨ, ਜਿਨ੍ਹਾਂ ਨੂੰ ਇੱਕ ਬਘਿਆੜ ਨੇ ਪਾਲਿਆ ਸੀ। ਇਹ ਕਹਾਣੀ ਇੱਦਾਂ ਹੈ ਕਿ Remus ਅਤੇ Romulus ਦੋ ਜੁੜਵਾ ਭਰਾ ਸਨ, ਜਿਨ੍ਹਾਂ ਦਾ ਜਨਮ ਰੀਆ ਸਿਲਵੀਆ ਨਾਮਕ ਇੱਕ ਰਾਜਕੁਮਾਰੀ ਅਤੇ ਮਾਰਸ, ਜੋ ਕਿ ਰੋਮਨ ਜੰਗ ਦਾ ਦੇਵਤਾ ਹੈ, ਦੇ ਪੁੱਤਰ ਵਜੋਂ ਹੋਇਆ ਸੀ। ਇਹ ਦੋਨੋਂ ਭਰਾ ਆਪਣੀ ਮਾਤਾ ਦੇ ਨਾਲ ਆਪਣੇ ਨਾਨਕੇ ਘਰ ਹੀ ਰਹਿੰਦੇ ਸਨ। ਇੱਕ ਦਿਨ ਅਜਿਹਾ ਹੁੰਦਾ ਹੈ ਕਿ ਰੀਆ ਸਿਲਵੀਆ ਦੇ ਪਿਤਾ ਨੂੰ, ਯਾਨੀ ਇਹਨਾਂ ਦੋਨਾਂ ਭਰਾਵਾਂ ਦੇ ਨਾਨੇ ਨੂੰ, ਇੱਕ ਅਮੋਲੀਅਸ ਨਾਂ ਦਾ ਰਾਜਾ ਹਰਾ ਦਿੰਦਾ ਹੈ ਤੇ ਉਸ ਤੋਂ ਰਾਜਗੱਦੀ ਖੋਹ ਲੈਂਦਾ ਹੈ। ਉਸ ਸਮੇਂ ਇਹ ਦੋਨੋਂ ਭਰਾ ਅਜੇ ਬੱਚੇ ਸਨ। ਹੁਣ ਅਮੋਲੀਅਸ ਨੂੰ ਡਰ ਸੀ ਕਿ ਇਹ ਬੱਚੇ ਵੱਡੇ ਹੋ ਕੇ ਉਸ ਤੋਂ ਇਸ ਗੱਲ ਦਾ ਬਦਲਾ ਜ਼ਰੂਰ ਲੈਣਗੇ। ਇਸ ਲਈ ਉਹ ਆਪਣੇ ਸੈਨਿਕਾਂ ਨੂੰ ਹੁਕਮ ਦਿੰਦਾ ਹੈ ਕਿ ਬੱਚਿਆਂ ਨੂੰ ਮਾਰ ਦਿੱਤਾ ਜਾਵੇ। ਪਰ ਅਮੋਲੀਅਸ ਦੇ ਸੈਨਿਕਾਂ ਨੂੰ ਬੱਚਿਆਂ ਤੇ ਤਰਸ ਆ ਜਾਂਦਾ ਹੈ। ਉਹ ਦੋਨਾਂ ਭਰਾਵਾਂ ਨੂੰ ਮਾਰਨ ਦੀ ਬਜਾਏ ਇਹਨਾਂ ਨੂੰ ਇੱਕ ਟੋਕਰੀ ਵਿੱਚ ਰੱਖ ਕੇ ਟਿੱਬਰ ਨਦੀ ਵਿੱਚ ਰੋੜ ਦਿੰਦੇ ਨੇ। ਹੁਣ ਟੋਕਰੀ ਨਦੀ ਦੇ ਇੱਕ ਕਿਨਾਰੇ ਤੇ ਰੁਕਦੀ ਹੈ ਤਾਂ ਇੱਕ ਮਾਦਾ ਬਘਿਆੜ ਨੂੰ ਜਾ ਮਿਲਦੀ ਹੈ। ਹੁਣ ਉਸ ਮਾਦਾ ਬਘਿਆੜ ਨੇ ਇਹਨਾਂ ਨੂੰ ਖਾਧਾ ਨਹੀਂ, ਸਗੋਂ ਉਸ ਦੇ ਅੰਦਰ ਮਮਤਾ ਜਾਗ ਪੈਂਦੀ ਹੈ। ਉਹ ਇਹਨਾਂ ਦੋਨਾਂ ਭਰਾਵਾਂ ਨੂੰ ਆਪਣੀ ਸੁਰੱਖਿਆ ਵਿੱਚ ਰੱਖਦੀ ਹੈ ਅਤੇ ਦੁੱਧ ਪਿਲਾਉਂਦੀ ਹੈ। ਬਾਅਦ ਵਿੱਚ ਇੱਕ ਫੋਸਟਰਸ ਨਾਮ ਦੇ ਚਰਵਾਹੇ ਨੂੰ ਇਹ ਬੱਚੇ ਲੱਭ ਪੈਂਦੇ ਨੇ। ਉਹ Remus ਅਤੇ Romulus ਨੂੰ ਆਪਣੇ ਘਰ ਲੈ ਜਾਂਦਾ ਹੈ ਅਤੇ ਇਹਨਾਂ ਨੂੰ ਆਪਣੇ ਬੱਚਿਆਂ ਵਾਂਗ ਪਾਲਦਾ ਹੈ। ਜਦੋਂ ਇਹ ਦੋਨੋਂ ਭਰਾ ਵੱਡੇ ਹੁੰਦੇ ਨੇ ਤਾਂ ਇਹਨਾਂ ਨੂੰ ਆਪਣੀ ਅਸਲ ਪਛਾਣ ਦਾ ਪਤਾ ਲੱਗਦਾ ਹੈ, ਤਾਂ ਇਹ ਅਮੋਲੀਅਸ ਨਾਲ ਜੰਗ ਕਰਦੇ ਨੇ, ਉਸ ਨੂੰ ਹਰਾ ਕੇ ਆਪਣੇ ਨਾਨੇ ਨੂੰ ਮੁੜ ਰਾਜਾ ਬਣਾ ਦਿੰਦੇ ਨੇ। ਕੁਝ ਸਮਾਂ ਬੀਤਣ ਤੋਂ ਬਾਅਦ ਇਹਨਾਂ ਦੋਨਾਂ ਭਰਾਵਾਂ 'ਚ ਵੀ ਕਿਸੇ ਗੱਲ ਕਰਕੇ ਝਗੜਾ ਹੋ ਜਾਂਦਾ ਹੈ ਤੇ ਇਸ ਝਗੜੇ ਦੌਰਾਨ ਰੋਮੁਲਸ ਦੇ ਹੱਥੋਂ Remus ਮਰ ਜਾਂਦਾ ਹੈ। ਹੁਣ Romulus ਨੂੰ ਆਪਣੇ ਭਰਾ ਦੀ ਮੌਤ ਤੇ ਬਹੁਤ ਦੁੱਖ ਹੁੰਦਾ ਹੈ ਤੇ ਉਹ ਉਸ ਦੀ ਯਾਦ 'ਚ ਪੈਲੇਟਾਈਨ ਹਿੱਲ ਤੇ ਇੱਕ ਸ਼ਹਿਰ ਦੀ ਸਥਾਪਨਾ ਵੀ ਕਰਦਾ ਹੈ, ਜਿਸ ਦਾ ਨਾਮ Remus ਦੇ ਨਾਂ ਤੇ ਰੋਮ ਰੱਖਦਾ ਹੈ ਅਤੇ ਇਸ ਤਰ੍ਹਾਂ Romulus ਰੋਮ ਦਾ ਪਹਿਲਾ ਰਾਜਾ ਬਣਿਆ। ਸੋ ਇਹ ਪ੍ਰਾਚੀਨ ਰੋਮਨ ਸਾਮਰਾਜ ਅਤੇ ਮੌਜੂਦਾ ਇਟਲੀ ਦੀ ਰਾਜਧਾਨੀ ਰੋਮ ਨਾਲ ਜੁੜੀ ਹੋਈ ਇੱਕ ਮਿਥਿਹਾਸਕ ਕਹਾਣੀ ਹੈ। ਸੋ ਇਸ ਤਰ੍ਹਾਂ Remus ਅਤੇ Romulus ਜਿਹੜੇ ਮਿਥਿਹਾਸਕ ਨਾਮ ਨੇ, ਉਹਨਾਂ ਦੇ ਨਾਮ ਤੇ ਹੀ dire wolf ਦੇ ਬੱਚਿਆਂ ਦੇ ਨਾਮ ਰੱਖੇ ਗਏ ਨੇ। ਇਹ ਦੋਵੇਂ ਜੁੜਵਾ ਨਰ ਬੱਚੇ ਜਿਹੜੇ ਨੇ, ਇਹ 1 ਅਕਤੂਬਰ 2024 ਨੂੰ ਪੈਦਾ ਹੋਏ ਸਨ। ਇਹਨਾਂ ਤੋਂ ਇਲਾਵਾ ਇੱਕ ਮਾਦਾ ਬੱਚੀ ਪੈਦਾ ਹੋਈ, ਜਿਸ ਦਾ ਨਾਮ ਰੱਖਿਆ ਗਿਆ ਹੈ ਖਾਲੀਸੀ। ਖਾਲੀਸੀ ਨਾਮ ਜਿਹੜਾ game of thrown serial ਦੇ ਨਾਮ ਦੇ ਇੱਕ ਕਿਰਦਾਰ ਤੋਂ ਲਿਆ ਗਿਆ ਹੈ, ਜਿਸ ਨੇ ਕਿ dire wolf ਨੂੰ ਬਹੁਤ ਪ੍ਰਸਿੱਧ ਕੀਤਾ। ਜਿਨ੍ਹਾਂ ਨੇ game of thrones ਨੂੰ ਦੇਖਿਆ ਹੈ, ਉਹ ਇਸ ਬਾਰੇ ਚੰਗੀ ਤਰ੍ਹਾਂ ਜਾਣਦੇ ਨੇ। ਇਹ ਮਾਦਾ ਬੱਚੀ ਜਿਹੜੀ ਹੈ, 30 ਜਨਵਰੀ 2025 ਨੂੰ ਪੈਦਾ ਹੋਈ। ਜੇ ਹੁਣ ਦੇਖੀਏ ਕਿ ਅਸਲ 'ਚ ਇਹ ਸੰਭਵ ਕਿਵੇਂ ਹੋ ਸਕਿਆ, ਤਾਂ ਕੋਲੋਸਲ ਬਾਇਓਸਾਇੰਸਿਜ਼ ਨੇ 13,000 ਸਾਲ ਪੁਰਾਣੇ dire wolf ਦੇ ਦੰਦ ਅਤੇ 72,000 ਸਾਲ ਪੁਰਾਣੀ ਖੋਪੜੀ ਤੋਂ dna ਲਿਆ। ਇਸ dna ਦੀ ਮਦਦ ਨਾਲ ਵਿਗਿਆਨੀਆਂ ਨੂੰ ਪਤਾ ਲੱਗਾ ਕਿ dna ਦੇ 14 ਜਿਹੜੇ ਜੀਨਸ ਨੇ, ਉਹ ਆਧੁਨਿਕ ਬਘਿਆੜ ਯਾਨੀ ਗ੍ਰੇ wolf ਤੋਂ ਅਲੱਗ ਹਨ। ਫਿਰ ਇਹਨਾਂ ਜੀਨਸ ਵਿੱਚ ਵੀ ਬਦਲਾਅ ਕਰਕੇ ਇਹ ਬੱਚੇ ਫੀਮੇਲ ਡੌਗ ਦੀ ਮਦਦ ਨਾਲ ਪੈਦਾ ਕੀਤੇ ਗਏ।
ਫੀਮੇਲ ਡੌਗ ਦੀ ਜਿਹੜੀ ਗਰਭ ਅਵਸਥਾ ਹੈ, ਉਸ ਨੂੰ ਅਲਟਰਾਸਾਊਂਡ ਰਾਹੀਂ ਜਾਂਚਿਆ ਜਾਂਦਾ ਸੀ। ਸਾਰੇ ਬੱਚੇ ਜਿਹੜੇ ਨੇ, ਯਾਨੀ ਇਹ ਤਿੰਨੋਂ ਬੱਚੇ ਸੀ ਸੈਕਸ਼ਨ ਯਾਨੀ ਸਰਜਰੀ ਰਾਹੀਂ ਪੈਦਾ ਹੋਏ ਨੇ। ਅਸਲ 'ਚ ਕੀ ਹੋਇਆ ਕਿ ਵਿਗਿਆਨੀਆਂ ਨੂੰ ਇੱਕ ਅਜਿਹੀ ਕੈਂਚੀ ਲੱਭ ਗਈ ਹੈ ਜਿਸ ਦੀ ਮਦਦ ਨਾਲ ਪੁਰਾਣੀਆਂ ਪਈਆਂ ਜਾਨਵਰਾਂ ਦੀਆਂ ਹੱਡੀਆਂ ਨੂੰ, ਜਿਨ੍ਹਾਂ ਨੂੰ ਕਿ ਫੋਸਿਲਸ ਕਿਹਾ ਜਾਂਦਾ ਹੈ, ਇਹਨਾਂ ਹੱਡੀਆਂ 'ਚ ਮੌਜੂਦ dna ਨਾਲ ਛੇੜਛਾੜ ਕਰਨੀ ਸੰਭਵ ਹੋ ਗਈ ਹੈ। ਹੁਣ ਇਸ ਕੈਂਚੀ ਜਾਂ ਤਕਨੀਕ ਦਾ ਵਿਗਿਆਨਕ ਨਾਮ ਕ੍ਰਿਸਪਰ ਹੈ। ਕ੍ਰਿਸਪਰ ਇੱਕ ਅਜਿਹੀ ਜੈਨੇਟਿਕ ਇੰਜੀਨੀਅਰਿੰਗ ਤਕਨੀਕ ਹੈ ਜੋ ਜੀਵਾਂ ਦੇ dna ਨੂੰ ਸਹੀ ਅਤੇ ਨਿਯੰਤਰਿਤ ਤਰੀਕੇ ਨਾਲ ਸੰਪਾਦਨ ਯਾਨੀ ਐਡਿਟ ਕਰਨ ਦੀ ਸਮਰੱਥਾ ਰੱਖਦੀ ਹੈ। ਸੋ ਵਿਗਿਆਨੀ ਇਸ ਦੀ ਵਰਤੋਂ dna ਦੇ ਖਾਸ ਹਿੱਸਿਆਂ ਨੂੰ ਕੱਟਣ, ਹਟਾਉਣ ਜਾਂ ਬਦਲਣ ਲਈ ਕਰ ਰਹੇ ਹਨ। ਇਸੇ ਕਰਕੇ ਇਸ ਨੂੰ ਜੈਨੇਟਿਕ ਕੈਂਚੀ ਵਜੋਂ ਵੀ ਜਾਣਿਆ ਜਾਣ ਲੱਗਾ ਹੈ। ਤੇ ਜੇ ਹੁਣ ਦੇਖੀਏ ਕਿ ਕ੍ਰਿਸਪਰ ਕਿਵੇਂ ਕੰਮ ਕਰਦੀ ਹੈ, ਤਾਂ ਕ੍ਰਿਸਪਰ ਮੁੱਖ ਤੌਰ ਤੇ ਦੋ ਹਿੱਸਿਆਂ ਤੇ ਆਧਾਰਿਤ ਹੈ। ਇਸ ਦਾ ਪਹਿਲਾ ਹਿੱਸਾ ਹੈ Cas9 protein ਅਤੇ ਇਸ ਦਾ ਦੂਜਾ ਹਿੱਸਾ ਹੈ ਗਾਈਡ RNA ਜਾਂ gRNA। ਜਿਹੜਾ Cas9 protein ਹੈ, ਇਹ ਕੈਂਚੀ ਵਰਗਾ ਹੈ ਤੇ dna ਨੂੰ ਸਹੀ ਜਗ੍ਹਾ ਤੇ ਕੱਟ ਸਕਦਾ ਹੈ, ਤੇ ਜਿਹੜਾ gRNA ਯਾਨੀ ਗਾਈਡ RNA ਹੈ, ਇਹ ਇੱਕ ਅਣੂ ਹੈ ਜੋ Cas9 protein ਨੂੰ ਸਹੀ ਕੱਟ ਲਗਾਉਣ ਲਈ ਗਾਈਡ ਕਰਦਾ ਹੈ। ਸੋ ਵਿਗਿਆਨੀ ਇਸ ਦੀ ਮਦਦ ਨਾਲ ਬੜੀ ਆਸਾਨੀ ਨਾਲ dna ਵਿੱਚ ਨਵੇਂ ਜੈਨੇਟਿਕ ਕੋਡ ਨੂੰ ਜੋੜ ਸਕਦੇ ਹਨ ਜਾਂ ਖਰਾਬ ਹਿੱਸੇ ਨੂੰ ਹਟਾ ਸਕਦੇ ਹਨ। ਇਸ ਤੋਂ ਇਲਾਵਾ ਕ੍ਰਿਸਪਰ ਦੀ ਜਿਹੜੀ ਵਰਤੋਂ ਹੈ, ਉਹ ਮੈਡੀਕਲ ਤੇ ਖੇਤੀਬਾੜੀ ਦੇ ਖੇਤਰ ਦੇ ਵਿੱਚ ਵੀ ਕੀਤੀ ਜਾਂਦੀ ਹੈ। ਮੈਡੀਕਲ ਖੇਤਰ ਦੇ ਵਿੱਚ ਜਿਵੇਂ ਕਿ ਜੈਨੇਟਿਕ ਕੋਡ ਨੂੰ ਬਦਲਿਆ ਜਾਂਦਾ ਹੈ dna ਦੇ ਵਿੱਚ, ਜਿਵੇਂ ਪਿਤਾ ਪੁਰਖੀ ਕੋਈ ਬਿਮਾਰੀ ਚਲੀ ਆ ਰਹੀ ਹੈ ਤਾਂ dna ਦੇ ਵਿੱਚ ਵੀ ਉਸ ਦੇ ਵਿੱਚ ਚੇਂਜਸ ਕੀਤੀਆਂ ਜਾਂਦੀਆਂ ਨੇ ਤਾਂ ਜੋ ਉਹ ਬਿਮਾਰੀ ਉੱਥੇ ਹੀ ਰੁਕ ਸਕੇ। ਖੇਤੀਬਾੜੀ ਦੇ ਵਿੱਚ ਇਹ ਹੋਰ ਅਲੱਗ ਤੋਂ ਅਲੱਗ ਹਾਈਬ੍ਰਿਡ ਕਿਸਮਾਂ ਤਿਆਰ ਕਰਨ ਦੇ ਲਈ ਵਰਤੀ ਜਾਂਦੀ ਹੈ। ਕ੍ਰਿਸਪਰ ਟੈਕਨੀਕ ਤੇ ਕੁਝ ਨੈਤਿਕ ਸਵਾਲ ਵੀ ਉੱਠੇ ਹਨ, ਜਿਵੇਂ ਕਿ ਇਸ ਦੀ ਮਦਦ ਨਾਲ ਡਿਜ਼ਾਈਨਰ ਬੇਬੀ ਤਿਆਰ ਕੀਤੇ ਜਾ ਸਕਦੇ ਹਨ, ਬਾਇਓ ਵੈਪਨਸ ਤਿਆਰ ਕੀਤੇ ਜਾ ਸਕਦੇ ਹਨ। ਇਸ ਤੋਂ ਇਲਾਵਾ ਜਿਹੜੀਆਂ ਵਿਲੁਪਤ ਹੋਈਆਂ ਪ੍ਰਜਾਤੀਆਂ ਨੇ, ਅੱਜ ਤੋਂ ਹਜ਼ਾਰਾਂ ਲੱਖਾਂ ਸਾਲ ਪਹਿਲਾਂ ਖਤਮ ਹੋ ਚੁੱਕੀਆਂ ਨੇ, ਉਹਨਾਂ ਨੂੰ ਮੁੜ ਤੋਂ ਫਿਰ ਤੋਂ ਸੁਰਜੀਤ ਕਰਨ ਦੇ ਨਾਲ ਵਾਤਾਵਰਣ ਤੇ ਇਸ ਦਾ ਕੀ ਪ੍ਰਭਾਵ ਪਵੇਗਾ, ਇਹ ਨੈਤਿਕ ਸਵਾਲ ਦੇ ਘੇਰੇ ਵਿੱਚ ਆਉਂਦੇ ਨੇ। ਪਰ ਜੋ ਵੀ ਹੈ, ਕ੍ਰਿਸਪਰ ਦੀ ਵਰਤੋਂ ਅਗਲੇ ਆਉਣ ਵਾਲੇ ਸਾਲਾਂ ਵਿੱਚ ਹੋਰ ਵਧਣ ਵਾਲੀ ਹੈ, ਕਿਉਂਕਿ ਕੋਲੋਸਲ ਬਾਇਓਸਾਇੰਸਿਜ਼ dire wolf ਦੀ ਤਰ੍ਹਾਂ ਵਿਲੁਪਤ ਹੋਈਆਂ ਹੋਰ ਪ੍ਰਜਾਤੀਆਂ ਜਿਵੇਂ ਵੁਲੀ ਮੈਮਥ, ਡੋਡੋ ਪੰਛੀ ਅਤੇ ਤਸਮਾਨੀਆ ਟਾਈਗਰ ਨੂੰ 2028 ਤੱਕ ਵਾਪਸ ਲਿਆਉਣ ਦੀ ਯੋਜਨਾ ਬਣਾ ਰਹੀ ਹੈ। ਇਸ ਤੋਂ ਇਲਾਵਾ ਜਿੱਥੇ dire wolf ਨੂੰ ਮੁੜ ਜਿਉਂਦਾ ਕਰਨ ਵਾਲਾ ਪ੍ਰੋਜੈਕਟ ਵਿਗਿਆਨ ਦੀ ਇੱਕ ਵੱਡੀ ਉਪਲਬਧੀ ਮੰਨਿਆ ਜਾ ਰਿਹਾ ਹੈ, ਉੱਥੇ ਹੀ ਇਸ ਤੇ ਨੈਤਿਕ ਅਤੇ ਵਾਤਾਵਰਣ ਸੰਬੰਧੀ ਸਵਾਲ ਵੀ ਉੱਠੇ ਹਨ। ਕੁਝ ਵਿਗਿਆਨੀਆਂ ਦਾ ਕਹਿਣਾ ਹੈ ਕਿ ਇਹ ਅਸਲੀ dire wolf ਨਹੀਂ, ਸਗੋਂ ਜੈਨੇਟਿਕ ਸੋਧੇ ਹੋਏ ਗ੍ਰੇ wolf ਜਾਂ ਆਧੁਨਿਕ ਬਘਿਆੜ ਹਨ, ਕਿਉਂਕਿ ਸਿਰਫ 14 ਜੀਨਸ ਬਦਲੇ ਗਏ ਹਨ, ਜਦਕਿ dire wolf ਅਤੇ ਸਲੇਟੀ ਬਘਿਆੜ ਦੇ ਵਿੱਚ ਲੱਖਾਂ ਜੀਨਾਂ ਦਾ ਅੰਤਰ ਹੈ। ਇਹ ਵੀ ਸਵਾਲ ਉੱਠਿਆ ਹੈ ਕਿ ਇਹ ਆਧੁਨਿਕ ਵਾਤਾਵਰਣ ਵਿੱਚ ਆਪਣੀ ਪੁਰਾਣੀ ਇਕੋਲੋਜੀਕਲ ਭੂਮਿਕਾ ਨਿਭਾ ਸਕਣਗੇ ਜਾਂ ਸਿਰਫ ਚਿੜੀਆਘਰ ਦੇ ਜਾਨਵਰ ਬਣ ਕੇ ਰਹਿ ਜਾਣਗੇ।